ਅੱਜ 11 ਨਵੰਬਰ 2020 ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਕੁੱਲ 185 ਐਕਟਿਵ ਕੋਵਿਡ ਪੇਸ਼ੈਂਟਸ ਨੇ। ਅੱਜ ਦੀ ਤਰੀਕ ਦੇ ਵਿੱਚ 19 ਨਵੇਂ ਕੇਸਿਸ ਆਏ ਨੇ। ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਕੋਵਿਡ ਦੇ ਕੇਸਿਸ ਦੇ ਵਿੱਚ ਬਹੁਤ ਡਿਕਰੀਜ਼ ਆਇਆ ਹੈ, ਲੇਕਿਨ ਨਾਲ ਹੀ ਇਹ ਜਾਣਨਾ ਬਹੁਤ ਜ਼ਰੂਰੀ ਹੈ, ਅਸੀਂ ਟੀਵੀ ਦੇ ਵਿੱਚ ਵੀ ਸੁਣਦੇ ਹਾਂ, ਅਸੀਂ ਡਾਕਟਰਸ ਤੋਂ ਵੀ ਸੁਣਿਆ, ਐਕਸਪਰਟਸ ਤੋਂ ਵੀ ਸੁਣਦੇ ਹਾਂ ਕਿ ਬਹੁਤ ਜ਼ਿਆਦਾ ਲਾਈਕਲੀਹੁੱਡ ਹੈ ਕਿ ਇੱਕ ਸੈਕਿੰਡ ਵੇਵ ਆਏਗੀ ਜਦੋਂ ਕੇਸਿਸ ਦੇ ਫਿਰ ਵਧਣ ਦੀ ਪੋਸਿਬਿਲਿਟੀ ਹੈ। ਇਸ ਲਈ ਮੈਂ ਅਪੀਲ ਕਰਦੀ ਹਾਂ ਸਾਰਿਆਂ ਨੂੰ ਕਿ ਅਸੀਂ ਕੋਵਿਡ ਦੀਆਂ ਜਿਹੜੀਆਂ ਪ੍ਰੀਕਾਸ਼ਨਸ ਆ, ਜਿਹੜੀਆਂ ਅਸੀਂ ਇੰਨੇ ਲੰਬੇ ਸਮੇਂ ਤੋਂ ਲੈ ਰਹੇ ਹਾਂ, ਜਿਵੇਂ ਕਿ ਮਾਸਕ ਪਹਿਨਣਾ ਜਾਂ ਜਿਹੜੀ ਕਰਾਊਡਡ ਪਲੇਸਿਸ 'ਤੇ ਜਦੋਂ ਅਸੀਂ ਜਾਂਦੇ ਹਾਂ, ਭੀੜ ਵਾਲੇ ਇਲਾਕਿਆਂ ਦੇ ਵਿੱਚ, ਉਹਦੇ ਵਿੱਚ ਸੋਸ਼ਲ ਡਿਸਟੈਂਸ ਬਣਾ ਕੇ ਰੱਖਣਾ, ਆਪਣੇ ਹੱਥ ਲਗਾਤਾਰ ਸਾਫ਼ ਰੱਖਣਾ, ਸਾਬਣ ਨਾਲ ਧੋਣਾ ਜਾਂ ਸੈਨੀਟਾਈਜ਼ਰ ਦੇ ਨਾਲ ਸਾਫ਼ ਕਰਨਾ, ਇਹਨਾਂ ਪ੍ਰੀਕਾਸ਼ਨਸ ਨੂੰ ਲਗਾਤਾਰ ਆਪਾਂ ਅਪਣਾਉਂਦੇ ਰਹੀਏ ਤਾਂ ਕਿ ਹੁਣ ਜਿਹੜਾ ਖਾਸ ਤੌਰ 'ਤੇ ਫੈਸਟਿਵ ਸੀਜ਼ਨ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਜਿਹੜੀ ਕੋਵਿਡ ਦੀ ਬਿਮਾਰੀ ਹੈ ਇਹਦੇ ਤੋਂ ਬਚਾ ਕੇ ਰੱਖ ਸਕੀਏ। ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਆਪਣੇ ਵੱਲੋਂ, ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਵਾਂਗੀ। ਨਾਲ ਇਹ ਵੀ ਅਪੀਲ ਕਰੂੰਗੀ ਕਿ ਅਸੀਂ ਇਸ ਤਿਉਹਾਰ ਨੂੰ ਜ਼ਿੰਮੇਵਾਰੀ ਦੇ ਨਾਲ ਮਨਾਈਏ। ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਆਸ-ਪਾਸ ਆਪਣੇ ਵਾਤਾਵਰਨ ਦੇ ਵਿੱਚ ਘੱਟ ਪੋਲਿਊਸ਼ਨ ਕਰੀਏ। ਅਸੀਂ ਦੀਵਾਲੀ ਦੇ ਤਿਉਹਾਰ 'ਤੇ ਪਟਾਖੇ ਘੱਟ ਚਲਾ ਕੇ, ਅਸੀਂ ਦੀਵੇ ਅਤੇ ਮੋਮਬੱਤੀਆਂ ਚਲਾ ਕੇ ਇਸ ਤਿਉਹਾਰ ਨੂੰ ਮਨਾਈਏ, ਇਸ ਤਿਉਹਾਰ ਦੀ ਖੁਸ਼ੀ ਨੂੰ ਮਨਾਈਏ। ਅਤੇ ਅਸੀਂ ਜੇ ਪਟਾਕਿਆਂ ਦੀ ਗੱਲ ਕਰੀਏ ਤਾਂ ਅਸੀਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਕੁੱਲ 57 ਲਾਇਸੈਂਸਿਸ ਜਾਰੀ ਕੀਤੇ ਨੇ ਅਲੱਗ-ਅਲੱਗ ਜਗ੍ਹਾ 'ਤੇ ਜਿਹੜੇ ਪਟਾਕਿਆਂ ਦੀ ਸੇਲ ਲਈ। ਖੁੱਲ੍ਹੀਆਂ ਥਾਵਾਂ ਦੇ ਉੱਤੇ ਹੀ ਇਹ ਜਿਹੜੇ ਪਟਾਕੇ ਆ ਉਹਨਾਂ ਦੀ ਸੇਲ ਕੀਤੀ ਜਾਏਗੀ। ਅਤੇ ਸਾਰਿਆਂ ਨੂੰ ਮੇਰੀ ਅਪੀਲ ਹੈ, ਖਾਸ ਤੌਰ 'ਤੇ ਬੱਚਿਆਂ ਨੂੰ, ਕਿ ਉਹ ਪੂਰੀ ਸੇਫਟੀ ਦੇ ਨਾਲ, ਜੇਕਰ ਉਹ ਕਰੈਕਰਸ ਬਰਸਟ ਕਰਨਾ ਚਾਹੁੰਦੇ ਨੇ ਤਾਂ ਉਹ ਪੂਰੀ ਸੇਫਟੀ ਦੇ ਨਾਲ ਇਹ ਕਰਨ। ਅਤੇ ਮਾਂ ਬਾਪ ਨੂੰ ਵੀ ਮੇਰੀ ਅਪੀਲ ਹੈ ਕਿ ਉਹ ਆਪਣੇ ਬੱਚਿਆਂ ਦਾ ਇਸ ਮਾਮਲੇ 'ਚ ਧਿਆਨ ਰੱਖਣ ਤਾਂ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਦੁਰਘਟਨਾ ਉਹ ਨਾ ਉਹਦਾ ਸਾਹਮਣਾ ਕਰਨਾ ਪਵੇ। ਇਸ ਤੋਂ ਇਲਾਵਾ ਜਿਹੜੀਆਂ ਹਦਾਇਤਾਂ ਨੇ ਸਰਕਾਰ ਵੱਲੋਂ ਉਹ ਇਹ ਹਨ ਕਿ ਦੀਵਾਲੀ ਵਾਲੇ ਦਿਨ 8 ਵਜੇ ਤੋਂ ਲੈ ਕੇ, ਸ਼ਾਮ ਨੂੰ 8 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਹੈ ਜੋ ਟਾਈਮ ਫਿਕਸ ਕੀਤਾ ਗਿਆ ਪਟਾਕੇ ਚਲਾਉਣ ਦਾ। ਸੋ ਇਹ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਅਸੀਂ ਇਸੇ ਟਾਈਮ ਦੇ ਵਿੱਚ ਜੋ ਹੈ ਪਟਾਕੇ ਚਲਾਉਣੇ ਆ। ਇਹ ਇਸ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਵਾਤਾਵਰਨ ਨੂੰ ਪ੍ਰਦੂਸ਼ਿਤ ਨਾ ਕਰੀਏ। ਪਹਿਲਾਂ ਹੀ ਅਸੀਂ ਕੋਵਿਡ ਵਰਗੀ ਇੱਕ ਮਹਾਮਾਰੀ ਦੇ ਨਾਲ ਲੜ ਰਹੇ ਹਾਂ, ਅਸੀਂ ਹੋਰ ਆਪਣੇ ਵਾਤਾਵਰਨ ਨੂੰ ਦੂਸ਼ਿਤ ਜੇ ਕਰਾਂਗੇ ਤਾਂ ਜਿਹੜੀਆਂ ਸਾਡੀਆਂ ਸਾਹ ਦੀਆਂ ਬਿਮਾਰੀਆਂ ਉਹ ਵਧਣਗੀਆਂ ਅਤੇ ਜਿਹੜਾ ਹੈਲਥ ਡਿਪਾਰਟਮੈਂਟ ਹੈ ਆਲਰੇਡੀ ਇੰਨੀ ਮਿਹਨਤ ਕਰ ਰਿਹਾ, ਉਹਨਾਂ ਦੇ ਉੱਤੇ ਹੋਰ ਵੀ ਬਰਡਨ ਪਏਗਾ। ਸੋ ਅਸੀਂ ਜਿਹੜੇ ਵੀ ਤਿਉਹਾਰ ਹੈ ਉਹਨੂੰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਮਨਾਉਣਾ ਹੈ। ਅਤੇ ਮੈਂ ਇੱਕ ਵਾਰੀ ਫਿਰ ਇਹੀ ਅਪੀਲ ਕਰੂੰਗੀ ਸਾਰਿਆਂ ਨੂੰ ਕਿ ਅਸੀਂ ਇਹ ਫੈਸਟਿਵ ਸੀਜ਼ਨ ਨੂੰ ਰਿਸਪੋਂਸੀਬਲੀ ਸੈਲੀਬ੍ਰੇਟ ਕਰੀਏ, ਗਵਰਨਮੈਂਟ ਦੀਆਂ ਹਦਾਇਤਾਂ ਨੂੰ ਫੋਲੋ ਕਰੀਏ ਅਤੇ ਆਪਣਾ ਅਤੇ ਆਪਣੇ ਪਰਿਵਾਰ ਦੀ ਸੇਫਟੀ ਦਾ ਧਿਆਨ ਰੱਖੀਏ। Thank you.